ਜੀ, ਅੱਜ ਮੈਂ ਉਹਨਾਂ ਲਾਭਪਾਤਰੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੂੰ ਅੱਜ ਸਰਕਾਰ ਵੱਲੋਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਜਿਹੜੀ ਦਿੱਤੀ ਗਈ ਹੈ।
ਤੇ ਕੀ ਕਹਿਣਾ ਚਾਹੁੰਦੇ?
ਨਾਲ ਇਹਨਾਂ ਦੇ ਸੀਨੀਅਰ ਸਿਟੀਜ਼ਨ ਦੇ ਕਾਰਡ ਵੀ ਬਣਾਏ ਗਏ ਨੇ। ਕੁਝ ਭੈਣਾਂ ਮਹਿਲਾਵਾਂ ਲਈ ਜਿਹੜੀ ਹੈ ਫ੍ਰੀ ਗੈਸ ਦੀ ਜਿਹੜੀ ਕਾਪੀ ਹੈ, ਉਹ ਵੀ ਇਹਨਾਂ ਨੂੰ ਅੱਜ ਬਣਾ ਕੇ ਦਿੱਤੀ ਗਈ।
ਕਿੰਨੇ ਕੁ ਲੋਕ ਜਿਹੜੇ ਅੱਜ ਲੈ ਕੇ ਗਏ?
ਅੱਜ 100 ਦੇ ਕਰੀਬ ਜਿਹੜੀਆਂ ਪੈਨਸ਼ਨਾਂ ਵੰਡੀਆਂ ਗਈਆਂ ਤੇ ਵੱਡੀ ਗਿਣਤੀ ਵਿੱਚ ਜਿਹੜੇ ਗੈਸ ਦੀਆਂ ਕਾਪੀਆਂ ਨੇ। ਅੱਜ ਸਾਡੇ ਨਾਲ ਮੈਡਮ ਬੈਠੇ ਨੇ, ਇਹ ਸਾਰੀ ਡਿਟੇਲ ਵਿੱਚ ਤੁਹਾਨੂੰ ਜਾਣਕਾਰੀ ਦੇਣਗੇ। ਤੇ ਮੈਂ ਆਤਮ ਨਗਰ ਦੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਕਹਿਣਾ, ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਲੋੜਵੰਦ ਨੇ, ਸਹੀ ਲੋੜਵੰਦ ਨੇ, ਕਿਸੇ ਕਾਰਨ ਕੋਈ ਭੈਣ ਵਿਧਵਾ ਹੋ ਗਈ, ਕੋਈ ਬਜ਼ੁਰਗ ਹੈ, ਬੇਸਹਾਰਾ ਹੈ, ਉਹ ਮੇਰੇ ਦਫ਼ਤਰ ਜਾ ਕੇ ਕੰਟੈਕਟ ਕਰਨ। ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜੀ ਉਹਨਾਂ ਦਾ ਹੱਕ ਜਿਹੜਾ ਪੈਨਸ਼ਨ ਦਾ, ਜੋ ਸਰਕਾਰ ਉਹਨਾਂ ਦੀ ਸੇਵਾ ਲਈ ਵਚਨਬੱਧ ਆ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਪੈਨਸ਼ਨਾਂ ਲਵਾ ਕੇ ਦਿੱਤੀਆਂ ਜਾਣ।
ਤਿਮਾਹੀ ਕਣਕ ਵੰਡ ਪ੍ਰਕਿਰਿਆ ਜਿਹੜੀ ਆ ਹੁਣ ਮਹੀਨਾਵਾਰ ਆਟਾ ਦੇ ਵਿੱਚ ਤਬਦੀਲ ਹੋ ਗਈ ਆ। ਕਿਵੇਂ ਮੰਨਦੇ ਹੋ ਜੀ ਸਰਕਾਰ ਦੇ ਇਸ ਫੈਸਲੇ ਨੂੰ ਔਰ ਲੋਕਾਂ ਦੇ ਵਿੱਚ?
ਮੈਂ ਇਸ ਫੈਸਲੇ ਦੀ ਸ਼ਲਾਘਾ ਕਰਦਾ ਕਿਉਂਕਿ ਸਰਕਾਰ ਜਿਹੜੀ Aam Aadmi Party ਦੀ ਸਰਕਾਰ, ਲੋਕਾਂ ਨੇ ਬਦਲਾਅ ਦੀ ਭਾਵਨਾ ਲਿਆਂਦੀ ਹੈ। ਉਹ ਜਦੋਂ ਮੈਂ I am not going to condemn any person or any system, ਜੋ ਪਹਿਲਾਂ ਸਰਕਾਰਾਂ ਨੇ ਜਾਂ ਡਿਪੂ ਵਾਲੇ ਕਰਦੇ ਰਹੇ ਨੇ, ਵਧੀਆ ਕਰਦੇ ਰਹੇ ਨੇ, ਪਰ ਜਿਹੜਾ ਸਾਡੀ ਸੰਤੁਸ਼ਟੀ ਇਹ ਹੈ ਕਿ ਡੋਰ ਸਟੈਪ 'ਤੇ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਲੋਕਾਂ ਨੂੰ ਪ੍ਰੋਵਾਈਡ ਕਰੀਆਂ ਜਾਣ। ਜੇ ਕੋਈ ਕਣਕ ਲੈਣੀ ਚਾਹੁੰਦਾ, ਉਹਨੂੰ ਕਣਕ ਮਿਲੂ। ਜੇ ਕੋਈ ਆਟਾ ਪੀਸਿਆ ਹੋਇਆ ਲੈਣਾ ਚਾਹੁੰਦਾ, ਉਹਨੂੰ ਆਟਾ ਉਹਦੇ ਘਰੇ ਆ ਕੇ ਮਿਲੂਗਾ। ਉਹਦੇ ਨਾਲ ਇਹ ਹੈ ਵੀ ਕੋਈ ਹੇਰਾ ਫੇਰੀ ਦੀ ਜਿਹੜੀ ਕੋਈ ਗੁੰਜਾਇਸ਼ ਜਿਹਦੀਆਂ ਸ਼ਿਕਾਇਤਾਂ ਹੁੰਦੀਆਂ ਨੇ, ਉਹ ਨਹੀਂ ਹੋ ਸਕਦੀ।
ਸਰ, ਜਿਹੜੀਆਂ ਪਿਛਲੀਆਂ ਸਕੀਮਾਂ ਸੀਗੀਆਂ, ਜਿਵੇਂ ਹੁਣ Congress ਦੇ ਟਾਈਮ ਦੇ ਵਿੱਚ ਜਿਹੜੀਆਂ ਪੈਨਸ਼ਨ ਨੂੰ ਲੈ ਕੇ ਸਕੀਮਾਂ ਸੀਗੀਆਂ, ਉਹ ਉਸ ਤਰ੍ਹਾਂ ਚੱਲਦੀਆਂ ਰਹਿਣਗੀਆਂ, ਨਵੇਂ ਫਾਰਮ ਭਰਨੇ ਪੈਣਗੇ ਇਹਦੇ ਲਈ?
ਨਹੀਂ, ਜਿਹੜੀਆਂ ਫਾਰਮਾਂ ਨਵੇਂ ਵੀ ਭਰ ਰਹੇ ਆ, ਜੇ ਕੋਈ ਕਿਸੇ ਨੇ ਪਹਿਲਾਂ ਭਰ ਕੇ ਦਿੱਤਾ, ਅਸੀਂ ਤਾਂ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਭਲੇ ਦਾ ਕੰਮ ਕਰਨਾ। ਅਗਰ ਕੋਈ Congress ਸਮੇਂ, ਕੋਈ ਅਕਾਲੀ ਸਮੇਂ ਕਿਸੇ ਨੇ ਵੀ ਭਰੀਆਂ ਨੇ, ਉਹਨਾਂ ਨੂੰ ਹੁਣ ਸਰਕਾਰ ਨੇ ਤਾਂ ਸਾਡੀ ਲਾਗੂ ਕਰਨਾ ਨਾ, ਅਸੀਂ ਉਹਨਾਂ ਦੇ ਜਿਹੜੀ ਹੈ ਉਹਨਾਂ ਦੇ ਫਾਰਮ ਭਰਿਆ, ਉਹਨੂੰ ਉਸੇ ਆਧਾਰ 'ਤੇ ਅੱਗੇ ਚੱਕ ਕੇ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਉਸ ਦੇ ਅਧੀਨ ਲਾਭ ਦੇਵਾਂਗੇ।
ਠੀਕ ਹੈ।
ਸਰ, ਸਿਮਰਜੀਤ ਬੈਂਸ ਜਿਵੇਂ ਕਿ ਅੱਜ ਗ੍ਰਿਫਤਾਰ ਹੋ ਗਏ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੱਟ ਕੱਟ ਮਾਰ ਕੱਟ ਮਾਰ। ਹਾਂ, ਦੁਬਾਰਾ
ਬੈਂਸ ਬਾਰੇ ਕੀ ਕਹਿੰਦੇ ਹੋ?
ਸਿਮਰਜੀਤ ਬੈਂਸ ਦਾ ਸਰੈਂਡਰ ਕਰਤਾ।
ਸਰ, ਸਿਮਰਨਜੀਤ ਸਿੰਘ ਬੈਂਸ ਨੇ ਅੱਜ ਆਪਣਾ ਸਰੈਂਡਰ ਕੀਤਾ ਜੀ ਕੋਰਟ ਦੇ ਵਿੱਚ, ਕੀ ਇਸ ਫੈਸਲੇ ਨੂੰ ਕੀ ਕਹਿਣਾ ਚਾਹੁੰਦੇ?
ਮੰਦੇ ਕੰਮੀ ਨਾਨਕਾ ਜਲ ਥਲ ਮੰਦਾ ਹੋਏ। ਅਗਰ ਜੇ ਕਿਸੇ ਨੇ ਕੋਈ ਗੁਨਾਹ ਕੀਤਾ ਤਾਂ ਜਿਹੜਾ ਭਾਰਤੀ ਕਾਨੂੰਨ ਦੀ ਜਿਹੜੀ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਉਹਨੂੰ ਉਹਦੀ ਪਾਲਣਾ ਕਰਨੀ ਪੈਣੀ ਹੈ। ਉਹਨਾਂ ਨੇ ਬੜੀ ਦੂਰ ਤੱਕ ਲੜਾਈ ਲੜੀ ਵੀ ਮੈਂ ਜ਼ਮਾਨਤ ਬਾਰੇ ਬਾਰ ਲੈ ਜਾਂ, ਪਰ ਜਿਹੜੇ ਦੋਸ਼ ਨੇ, ਜਿਹੜੇ ਜੁਰਮ ਨੇ, ਬਹੁਤ ਸੰਗੀਨ ਨੇ, ਕਿਸੇ ਧੀ ਭੈਣ ਦਾ ਮਾਮਲਾ, ਉਹਦੇ ਵਿੱਚ ਅੱਜ ਜਿਹੜਾ ਉਹਨਾਂ ਨੇ ਪੇਸ਼ ਹੋ ਕੇ ਕਾਨੂੰਨ ਦਾ ਸਾਹਮਣਾ ਕਰਿਆ, ਉਹਦੇ ਅਨੁਸਾਰ ਉਹਨਾਂ ਨੂੰ ਜੇ ਸਜ਼ਾ ਬਣਦੀ ਹੋਈ ਤਾਂ ਜੇ ਉਹਨਾਂ ਨੇ ਪਾਪ ਕੀਤਾ, ਉਹ ਭੈਣ ਤਾਂ ਕਹਿੰਦੀ ਹੈ ਸਾਰੇ ਪ੍ਰੂਫ ਨੇ, ਜੇ ਉਹਨੇ ਜੁਰਮ ਕੀਤਾ ਸਾਬਤ ਹੋ ਗਿਆ ਤਾਂ ਫਿਰ ਕਾਨੂੰਨ ਦੀਆਂ ਜਿਹੜੀਆਂ ਸਲਾਖਾਂ ਦੇ ਪਿੱਛੋਂ ਬਾਹਰ ਆਉਣਾ ਨਾਮੁਮਕਿਨ ਹੈ।
ਲੋਕਾਂ ਦੇ ਉੱਤੇ ਪ੍ਰਭਾਵ ਪੈਂਦਾ ਜੀ।
ਜਿੰਨੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਜਾਵੇ, ਅਗਰ ਕਿਸੇ ਸੰਵਿਧਾਨਕ ਕੁਰਸੀ ਤੇ ਬੈਠ ਕੇ ਚੁਣਿਆ ਹੋਇਆ ਨੁਮਾਇੰਦਾ ਇਸ ਤਰ੍ਹਾਂ ਦਾ ਕੰਮ ਕਰੇ ਤਾਂ ਉਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਇਹ ਕੰਮ ਕੀਤਾ ਤਾਂ ਭੈਣ ਸ਼ਰੇਆਮ ਅੱਜ ਵੀ ਉੱਥੇ ਕਚਹਿਰੀ ਦੇ ਵਿੱਚ ਬੈਠਦੀ ਹੈ। ਉਹਨੂੰ ਅੱਜ ਮੈਂ ਸਮਝਦਾ ਇਨਸਾਫ ਮਿਲਿਆ। ਉਹਨੇ ਮੈਨੂੰ ਵੀ ਆਵਾਜ਼ ਮਾਰੀ ਸੀ, ਮੈਂ ਵੀ ਬੈਠ ਕੇ ਆਇਆ ਸੀਗਾ ਤੇ ਅੱਜ ਉਹਨੂੰ ਮੈਂ ਸਮਝਦਾ ਵੀ ਉਹਦੇ ਕਾਲਜੇ ਨੂੰ ਠੰਡ ਪਊ ਜਦੋਂ ਜਿਹੜਾ ਦੋਸ਼ੀ ਹੈ ਸਲਾਖਾਂ ਦੇ ਪਿੱਛੇ।
ਇਨਸਾਫ ਨੂੰ ਇੰਨਾ ਟਾਈਮ ਕਿਉਂ?
ਇਹ ਪਿਛਲੀਆਂ ਸਰਕਾਰਾਂ ਦਾ ਜਿਹੜੇ ਉਹਨਾਂ ਦੇ ਰਾਖੇ ਸੀਗੇ, ਜਿਹੜੇ ਮੰਤਰੀ ਸਾਹਿਬ ਜਾਂ ਕੋਈ ਹੋਰ ਜਿਨ੍ਹਾਂ ਤੇ ਇਲਜ਼ਾਮ ਲੱਗਦੇ, ਇਹ ਸਵਾਲ ਤੁਸੀਂ ਜੇ ਉਹਨਾਂ ਨੂੰ ਕਰੋ ਤਾਂ ਉਹ ਬਿਹਤਰ ਜਵਾਬ ਦੇਣਗੇ।
ਸੱਤ ਬੰਦਿਆਂ ਨੂੰ ਪੈਨਸ਼ਨ ਦੇ ਰਹੇ ਹਾਂ, ਜਿਹਦੇ ਵਿੱਚ ਬੁਢਾਪਾ ਪੈਨਸ਼ਨ ਜਿਹੜੀ ਹੈ 2,04,174 ਹੈ, ਵਿਡੋ ਪੈਨਸ਼ਨ ਜਿਹੜੀ ਹੈ 63,018 ਨੇ ਐਂਡ ਡਿਪੈਂਡੈਂਟ ਚਿਲਡਰਨ ਜਿਹੜੀ ਹੈ 16,860 ਐਂਡ ਹੈਂਡੀਕੈਪ ਜਿਹੜੀ ਹੈ 19,155। ਮੈਂ ਸਾਰੀ ਜਨਤਾ ਨੂੰ ਦੱਸਣਾ ਚਾਹੁੰਦੀ ਹਾਂ, ਪਲੀਜ਼ ਇਸ ਗੱਲ ਦਾ ਧਿਆਨ ਰੱਖੋ ਕਿ Punjab ਸਰਕਾਰ ਵੱਲੋਂ ਇਹ ਪੈਨਸ਼ਨਾਂ ਜਿਹੜੀਆਂ ਨੇ ਬਿਲਕੁਲ ਮੁਫਤ ਦਿੱਤੀਆਂ ਜਾਂਦੀਆਂ ਨੇ। ਹਰ ਇੱਕ ਸਕੀਮ ਜੋ Social Department, Social Security, Women and Child Development ਵੱਲੋਂ ਦਿੱਤੀ ਜਾ ਰਹੀ ਹੈ, ਇਹ ਬਿਲਕੁਲ ਫ੍ਰੀ ਆਫ ਕਾਸਟ ਹੈ। ਤੁਸੀਂ ਜਦੋਂ ਫਾਰਮ ਭਰਨਾ ਹੈ, ਸਾਡੀ ਆਂਗਣਵਾੜੀ ਲੜਕੀਆਂ ਨੇ ਜਗ੍ਹਾ ਜਗ੍ਹਾ ਤੇ ਬੈਠੀਆਂ ਹੋਈਆਂ ਨੇ, ਗਲੀ ਗਲੀ ਵਿੱਚ ਬੈਠੀਆਂ ਹੋਈਆਂ ਨੇ। ਤੁਸੀਂ ਕੋਈ ਵੀ ਪੈਸਾ ਕਿਸੇ ਨੂੰ ਵੀ ਤੁਸੀਂ ਦੇਣਾ ਨਹੀਂ ਹੈ। ਇਹ ਫਾਰਮ ਵੀ ਜਿਹੜੇ ਨੇ ਸਾਡੇ ਨੇ, ਉਹ ਫ੍ਰੀ ਮਿਲਦੇ ਨੇ।
ਭਾਜੀ,
ਇਸ ਵਾਸਤੇ ਜਿਹੜੀਆਂ ਸਕੀਮਸ ਨੇ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ, ਇਹਦਾ ਫਾਇਦਾ ਤੁਸੀਂ ਉਠਾਓ। ਲੋੜਵੰਦ ਬੰਦੇ ਨੇ। ਮੇਨ ਸਰਕਾਰ, Punjab ਸਰਕਾਰ ਦਾ ਮੇਨ ਮਕਸਦ ਇਹੀ ਹੈ ਕਿ ਜਿੰਨੇ ਗਰੀਬ ਬੰਦੇ ਨੇ ਉਹਨਾਂ ਨੂੰ ਹੈਲਪ ਕੀਤੀ ਜਾਏ।
ਮੈਡਮ, ਸਮਾਂ ਕਦ ਤੱਕ ਦਾ ਜੀ ਇਸ ਜੋ ਸਕੀਮ ਦਾ ਜਿਹੜਾ ਫਾਇਦਾ ਲੈ ਸਕਦੇ ਲੋਕ?
ਇਹਦੇ ਵਿੱਚ 58 ਸਾਲ ਲੇਡੀਜ਼ ਦੀ ਉਮਰ ਹੈ ਤੇ 65 ਸਾਲ ਜਿਹੜੇ ਨੇ ਉਹ ਜੈਂਟਸ ਦੀ ਉਮਰ ਹੈ।
ਤੇ ਕਦ ਤੱਕ ਸਕੀਮ ਚੱਲਣੀ ਹੈ ਜੀ ਇਹ?
ਇਹ ਸਕੀਮ ਪੂਰੀ ਜ਼ਿੰਦਗੀ ਚੱਲਦੀ ਰਹਿਣੀ ਹੈ।
ਜੀ।
ਜਦੋਂ ਤੱਕ ਸਰਕਾਰ ਹੈ, ਇਹ ਸਕੀਮ ਉਦੋਂ ਤੱਕ ਚੱਲਦੀ ਰਹੇਗੀ। ਇਹਦੇ 'ਚ ਕੁਝ ਇਸ ਤਰ੍ਹਾਂ ਨਹੀਂ ਹੈ ਕਿ ਬੰਦ ਹੋ ਜਾਣੀ ਹੈ। ਸਰਕਾਰ ਦਾ ਵੱਧ ਤੋਂ ਵੱਧ ਇਹ ਫੈਸਲਾ ਹੁੰਦਾ ਹੈ ਕਿ ਗਰੀਬਾਂ ਨੂੰ ਜਿੰਨੀ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕੀਤੀ ਜਾ ਸਕੇ।
ਤੇ ਮੈਮ, ਲੋਕਾਂ ਦੇ ਲਈ ਕਿੰਨੇ ਦਿਨ ਦਾ ਪ੍ਰੋਸੈਸ ਹੈ ਇਹ ਜਿਹੜਾ ਇਹ ਸ਼ੁਰੂ ਹੋ ਜਾਂਦਾ?
ਲੇਕਿਨ ਇਹ ਤੁਸੀਂ ਜਿਹੜੇ ਫਾਰਮ ਭਰਦੇ ਹੋ, ਤੁਹਾਡਾ ਇੱਕ ਮਹੀਨੇ ਦੇ ਵਿੱਚ ਅਸੀਂ ਤੁਹਾਡੀ ਪੈਨਸ਼ਨ ਜਿਹੜੀ ਫਾਰਮ ਫੂਮ ਲੈ ਕੇ ਸਾਰਾ ਚੈੱਕ ਕਰ ਲੈਂਦੇ ਆ। ਆਫਟਰ 3 ਕੁਆਟਰਲੀ ਚੱਲਦਾ, 3 ਮਹੀਨੇ ਦਾ ਪ੍ਰੋਸੀਜਰ ਹੁੰਦਾ ਹੈ।
ਕੀ ਕੀ ਚੀਜ਼ ਹੋਣੀ ਚਾਹੀਦੀ ਹੈ ਇਹਦੇ ਵਿੱਚ, ਫਾਰਮ ਦੇ ਵਿੱਚ?
ਉਹਦੇ ਵਿੱਚ ਇਹ ਕੁਆਟਰਲੀ ਪ੍ਰੋਸੀਜਰ ਚੱਲਦਾ ਹੈ। ਇਹਦੇ ਵਿੱਚ ਤੁਸੀਂ ਨਾਮ, ਆਧਾਰ ਕਾਰਡ, ਅਕਾਊਂਟ ਨੰਬਰ ਔਰ ਆਪਣੇ ਘਰ ਦਾ ਐਡਰੈਸ, ਇਹ ਸਾਨੂੰ ਤੁਸੀਂ ਦੇਣਾ ਹੈ।
ਪੂਰਾ ਤਾਂ ਕਰ ਲੈਂਦੇ ਯਾਰ।
ਫਾਰਮ ਦੇ ਵਿੱਚ ਜਿਹੜੇ ਫਾਰਮ ਸਰਕਾਰ ਵੱਲੋਂ ਮਿਲਦੇ ਨੇ, ਫ੍ਰੀ ਆਫ ਕਾਸਟ ਮਿਲਦੇ ਨੇ। ਉਹਦੇ ਵਿੱਚ ਜਿੰਨੇ ਰੂਲ ਐਂਡ ਰੈਗੂਲੇਸ਼ਨ ਨੇ ਹਰੇਕ ਫਾਰਮ ਦੇ ਵਿੱਚ ਲਿਖੇ ਹੁੰਦੇ ਨੇ। ਤੁਸੀਂ ਕਿਸੇ ਬੰਦੇ ਨੂੰ, ਮੈਂ ਬਾਰ-ਬਾਰ ਤੁਹਾਨੂੰ ਇੱਕ ਗੱਲ ਦੀ ਰਿਕੁਐਸਟ ਕਰ ਰਹੀ ਹਾਂ ਕਿ ਤੁਸੀਂ ਫਾਰਮ ਭਰ ਕੇ ਆਂਗਣਵਾੜੀ ਕੁੜੀ ਦੇ ਥਰੂ ਜਾਂ ਖੁਦ ਸਾਨੂੰ ਦਫ਼ਤਰਾਂ ਵਿੱਚ ਦੇ ਕੇ ਜਾਓ। ਕਿਸੇ ਬੰਦੇ ਨੂੰ ਤੁਸੀਂ ਕੋਈ ਪੈਸਾ ਫਾਰਮ ਭਰਨ ਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਰਿਸ਼ਵਤ ਨਹੀਂ ਦੇਣੀ। ਅਸੀਂ ਆਪਣੇ ਦਫ਼ਤਰ ਦੇ ਬਾਹਰ ਤੱਕ ਲਿਖ ਕੇ ਲਗਾਇਆ ਹੋਇਆ ਕਿ ਸਰਕਾਰੀ ਸਕੀਮਾਂ ਫ੍ਰੀ ਆਫ ਕਾਸਟ ਦਿੱਤੀਆਂ ਜਾਂਦੀਆਂ ਨੇ, ਮੁਫਤ ਦਿੱਤੀਆਂ ਜਾਂਦੀਆਂ ਨੇ। ਸਰਕਾਰ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲੈਂਦੀ। ਅਗਰ ਕੋਈ ਮੈਂਬਰ ਤੁਹਾਡੇ ਕੋਲੋਂ ਇਸ ਚੀਜ਼ ਦੀ ਡਿਮਾਂਡ ਕਰਦਾ, ਪੈਸੇ ਦੀ ਡਿਮਾਂਡ ਕਰਦਾ, ਤੁਸੀਂ ਸਾਨੂੰ ਸਾਡੇ ਦਫ਼ਤਰ ਦੇ ਵਿੱਚ ਆ ਕੇ ਕੰਪਲੇਂਟ ਕਰੋ, ਅਸੀਂ ਇਮੀਡੀਏਟਲੀ ਕਾਰਵਾਈ ਕਰਾਂਗੇ। ਇਸ ਲਈ ਮੈਂ ਤੁਹਾਨੂੰ ਫਿਰ ਇੱਕ ਰਿਕੁਐਸਟ ਕਰਦੀ ਹਾਂ ਕਿ ਲੁਧਿਆਣਾ ਡਿਸਟ੍ਰਿਕਟ ਵਿੱਚ ਇਸ ਵਕਤ ਅਸੀਂ 3.25 ਲੱਖ ਬੰਦੇ ਨੂੰ ਪੈਨਸ਼ਨ ਦੇ ਰਹੇ ਹਾਂ। ਜਿਹੜੇ ਲੋੜਵੰਦ ਬੰਦੇ ਨੇ, ਜ਼ਰੂਰ ਸਾਡੇ ਤੱਕ ਅਪਰੋਚ ਕਰਨ। ਸਾਡੇ ਸੀਡੀਪੀਓ, 16 ਸੀਡੀਪੀਓ 16 ਬਲਾਕਾਂ ਦੇ ਵਿੱਚ ਬੈਠੇ ਹੋਏ ਨੇ। ਆਂਗਣਵਾੜੀ ਕੁੜੀ ਸਾਡੀ ਹਰੇਕ ਗਲੀ ਵਿੱਚ ਬੈਠੀ ਹੋਈ ਹੈ, ਤੁਸੀਂ ਉਹਦੀ ਮਦਦ ਲਓ। ਸੀਡੀਪੀਓ ਦਫ਼ਤਰ ਫਾਰਮ ਜਮ੍ਹਾਂ ਕਰਾਓ। ਫਾਰਮ ਜਮ੍ਹਾਂ ਕਰਾਉਣ ਲੱਗੇ ਸੀਡੀਪੀਓ ਦਫ਼ਤਰ ਤੋਂ ਤੁਸੀਂ ਇੱਕ ਨੰਬਰ ਮਿਲੇਗਾ ਤੁਹਾਨੂੰ, ਰਿਸੀਵਿੰਗ ਨੰਬਰ। ਤੁਸੀਂ ਰਿਸੀਵਿੰਗ ਨੰਬਰ ਜ਼ਰੂਰ ਲੈਣਾ ਹੈ। ਬਿਨਾਂ ਨੰਬਰ ਤੋਂ ਕੋਈ ਫਾਰਮ ਤੁਸੀਂ ਜਮ੍ਹਾਂ ਨਹੀਂ ਕਰਾਉਣਾ।
ਠੀਕ ਹੈ।